ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਕਿਸਾਨ ਭਰਾਵਾਂ ਲਈ ਇੱਕ ਜਾਣਕਾਰੀ ਲੈ ਕੇ ਆਏ ਹਾਂ, ਠੀਕ ਹੈ, ਜ਼ਰੂਰ ਦੇਖਿਓ ਸਾਰੀ ਵੀਡੀਓ। ਜ਼ਿਆਦਾਤਰ ਆਪਣੇ ਕਿਸਾਨ ਭਰਾਵਾਂ ਨੇ ਜਿਹੜਾ ਅੰਡਰਗਰਾਉਂਡ ਜ਼ਮੀਨ ਦਾ ਪਾਣੀ ਕੀਤਾ ਹੁੰਦਾ ਨਾ, ਜਦੋਂ ਜ਼ਮੀਨ ਦਾ ਆਪਾਂ ਪਾਣੀ ਅੰਡਰਗਰਾਉਂਡ ਕਰਦੇ ਹਾਂ ਤੇ ਸਭ ਤੋਂ ਵੱਡੀ ਗੱਲ ਇਹ ਹੁੰਦੀ ਵੀ ਜਦੋਂ ਆਪਣਾ ਚੁਬੱਚੇ ਦੇ ਵਿੱਚ ਜਿਹੜੀ ਆਪਾਂ ਪਾਈਪ ਲਾਉਣੀ ਹੈ ਨਾ, ਆਹ ਜਿਹੜੀਆਂ ਪਾਈਪਾਂ ਲੱਗੀਆਂ ਨੇ, ਜਿਹੜੀਆਂ ਆਪਣੀਆਂ ਅੰਡਰਗਰਾਉਂਡ ਪਾਣੀ ਜਾਂਦਾ ਪਿਆ ਇਹਨਾਂ ਦੇ ਵਿੱਚ ਦੀ, ਇਹ ਪਾਈਪ ਜਿਹੜੀ ਏ ਇਹ ਤੁਸੀਂ ਕਿੱਥੇ ਫਿੱਟ ਕਰਾਉਣੀ ਹੈ, ਅੱਜ ਇਹਦੇ ਬਾਰੇ ਆਪਾਂ ਤੁਹਾਨੂੰ ਬਿਲਕੁਲ ਸਹੀ ਜਾਣਕਾਰੀ ਦੱਸਾਂਗੇ। ਕਿਉਂਕਿ ਸਭ ਤੋਂ ਵੱਡਾ ਕੰਮ ਹੁੰਦਾ ਇਸ ਪਾਈਪ ਦਾ, ਕਿਉਂਕਿ ਜਿਹੜੀ ਇਹ ਪਾਈਪ ਨੇ ਪਾਣੀ ਇਹਦੇ ਵਿੱਚ ਜਾਣਾ ਨਾ ਚੁਬੱਚੇ ਦੇ ਵਿੱਚੋਂ, ਮੋਟਰ ਦੇ ਵਿੱਚੋਂ, ਠੀਕ ਹੈ, ਦੇਖ ਸਕਦੇ ਤੁਸੀਂ ਇਹ ਮੋਟਰ ਏ। ਤੇ ਜਦੋਂ ਇਹ ਚੁਬੱਚੇ ਦੇ ਵਿੱਚ ਆਪਾਂ ਪਾਣੀ ਜਾਊਗਾ ਇਹਨਾਂ ਪਾਈਪਾਂ ਦੇ ਵਿੱਚ, ਜੇ ਤਾਂ ਮਿਸਤਰੀ ਨੇ ਸੱਜਣੋ ਇਹਨੂੰ ਕੀਤਾ ਹੋਇਆ ਬਿਲਕੁਲ ਸਹੀ ਫਿੱਟ, ਤੇ ਪਾਣੀ ਤੁਹਾਡਾ ਇੱਕ ਇੰਚ ਵੀ ਜਿਹੜਾ ਚੁਬੱਚੇ ਤੋਂ ਬਾਹਰ ਨਹੀਂ ਡੁੱਲਦਾ, ਠੀਕ ਹੈ, ਤੁਹਾਡੀ ਜਿੰਨੀ ਮਰਜ਼ੀ ਲੰਬਾਈ ਹੋਵੇ, ਜਿਵੇਂ ਮਰਜ਼ੀ ਹੋਵੇ, ਠੀਕ ਹੈ। ਜੇ ਮਿਸਤਰੀ ਨੇ ਇਹਨੂੰ ਸੱਜਣ ਪਿਆਰਿਓ ਮਿਸਤਰੀ ਦੇ ਵਿੱਚ ਘਾਟ ਹੋਈ, ਇੰਨੀ ਨਾ ਸਮਝ ਹੋਈ, ਠੀਕ ਹੈ, ਤੇ ਫਿਰ ਤੁਹਾਡਾ ਮੰਨ ਲਓ ਇਹਨੂੰ ਸੈਟਿੰਗ ਨਾ ਕੀਤੀ ਚੁਬੱਚੇ ਦੇ ਵਿੱਚ, ਬਿਲਕੁਲ ਸਹੀ ਤਰੀਕੇ ਨਾਲ ਇਹਨੂੰ ਫਿੱਟ ਨਾ ਕੀਤਾ, ਫਿਰ ਤੁਹਾਡਾ ਸੱਜਣ ਪਿਆਰਿਓ ਜਿਹੜਾ ਚੁਬੱਚੇ ਦੇ ਵਿੱਚ ਪਾਣੀ ਜਿਹੜਾ, ਠੀਕ ਹੈ, ਉਹ ਫਿਰ ਜ਼ਰੂਰ ਬਾਹਰ ਡੁੱਲੂਗਾ, ਬਾਹਰ ਉਛਲੂਗਾ, ਠੀਕ ਹੈ। ਤੁਹਾਨੂੰ ਦਿਖਾ ਵੀ ਦਿੰਦੇ ਹਾਂ। ਫਿਰ ਤੁਹਾਡਾ ਪਾਣੀ ਐ ਇਸ 'ਚ ਅੱਗੇ ਘੱਟ ਜਾਊਗਾ, ਕਿਉਂਕਿ ਪਾਈਪ ਨੇ ਓਨਾ ਪਾਣੀ ਖਿੱਚਣਾ ਨਹੀਂ ਗਾ, ਫਿਰ ਸਾਰਾ ਚੁਬੱਚੇ ਦਾ ਪਾਣੀ ਜਿਹੜਾ ਹੋਇਆ ਉਹ ਬਾਹਰ ਹੈ ਇਸ ਤਰੀਕੇ ਨਾਲ ਬਾਹਰ ਉਛਲੀ ਜਾਊਗਾ, ਠੀਕ ਹੈ। ਇਹਦਾ ਕਾਰਨ ਇਹ ਹੈਗਾ ਵਾ ਸੱਜਣ ਪਿਆਰਿਓ, ਕਦੇ ਵੀ ਜਦੋਂ ਇਹ ਪਾਈਪ ਨੂੰ ਆਪਾਂ ਸੈੱਟ ਕਰਾਉਣਾ ਨਾ, ਜਦੋਂ ਆਪਾਂ ਕਿਤੇ ਅੰਡਰਗਰਾਉਂਡ ਪਾਈਪ ਨੱਪਦੇ ਹਾਂ, ਇਹਨੂੰ ਤੁਸੀਂ ਫਿੱਟ ਕਰਾਉਣਾ ਹੈ, ਇਹਦਾ ਜਿਹੜਾ ਲੈਵਲ ਹੈ ਜਿੰਨਾ ਇਹਦਾ ਉੱਪਰ ਰੱਖੋਗੇ, ਆਹ ਜਿਹੜੀ ਜਿੰਨੀ ਨੀਵੀਂ ਰੱਖੀ ਵੀ ਨਾ, ਇਹ ਇਹ ਜਿਹੜੀ ਪਾਈਪ ਹੈ ਜਿੰਨੀ ਇਹਨੂੰ ਨੀਵੀਂ ਰੱਖੋਗੇ ਉਨਾ ਹੀ ਇਹ ਮੰਨ ਲਓ ਪਾਣੀ ਜਿਹੜਾ ਇਹਦੇ ਦੇ ਵਿੱਚੋਂ ਬਾਹਰ ਉਛਲੂਗਾ। ਤੇ ਜਦੋਂ ਜਿੰਨੀ ਇਹ ਪਾਈਪ ਜਿਹੜੀ ਇਹ ਇਹਨੂੰ ਉੱਪਰ ਰੱਖੋਗੇ ਚੁਬੱਚੇ ਦੇ ਉੱਪਰਲੀ ਸਾਈਡ, ਜਿਵੇਂ ਮੰਨ ਲਓ ਫਿਰ ਵੀ ਉੱਚੀ ਹੈ, ਉਹਨੂੰ ਥੋੜ੍ਹਾ ਜਿਹਾ ਹੋਰ ਉੱਚਾ ਕੀਤਾ ਜਾਵੇ ਉੱਥੇ, ਠੀਕ ਹੈ, ਤੇ ਉਦੋਂ ਓਨਾ ਹੀ ਇਹ ਮੰਨ ਲਓ ਪਾਣੀ ਜਿਹੜਾ ਉਛਲਦਾ ਨਹੀਂ ਗਾ। ਜੇ ਸਭ ਤੋਂ ਵੱਡੀ ਗੱਲ ਇਹ, ਚਲੋ ਅਜੇ ਜੇ ਤਾਂ ਕੋਈ ਕਿੱਲਾ ਦੋ ਕਿੱਲੇ ਵਾਇਆ ਤੁਹਾਡਾ ਮੰਨ ਲਓ ਜ਼ਮੀਨ ਨੇੜੇ ਆ ਚੁਬੱਚੇ ਦੇ, ਫਿਰ ਤੁਹਾਡਾ ਇਹ ਨੇੜੇ ਨੀਵੇਂ ਵਾਲਾ ਵੀ ਚੱਲ ਜੂਗਾ, ਫਿਰ ਕੋਈ ਵੱਡੀ ਖਾਸ ਗੱਲ ਨਹੀਂ, ਫਿਰ ਇੰਨਾ ਚੁਬੱਚਾ ਤੁਹਾਡਾ ਉਛਲਦਾ ਨਹੀਂ ਹੈਗਾ। ਜੇ ਤੁਹਾਡਾ ਵਾਇਆ ਪੰਜ ਛੇ ਕਿੱਲੇ ਦਸ ਕਿੱਲੇ ਦੂਰ ਹੈ ਲੰਬਾਈ, ਫਿਰ ਤੁਹਾਨੂੰ ਇਹ ਸੱਜਣ ਪਿਆਰਿਓ ਜਿੰਨਾ ਤੁਸੀਂ ਇਹਨੂੰ ਉੱਪਰ ਕਰਕੇ ਫਿੱਟ ਕਰਾਓਗੇ, ਠੀਕ ਹੈ, ਫਿਰ ਘੱਟੋ ਘੱਟ ਤੁਸੀਂ ਇੱਥੇ ਉੱਪਰ ਫਿੱਟ ਕਰਾਓ ਇਹਨੂੰ, ਚੁਬੱਚੇ 'ਚ ਇੱਕ ਦੋ ਵਾਰ ਹੋਰ ਲਾ ਲਓ, ਠੀਕ ਹੈ, ਫਿਰ ਤੁਹਾਡਾ ਪਾਣੀ ਫੁੱਲ ਗਰੰਟੀ ਹੈ, ਪਾਣੀ ਤੁਹਾਡਾ ਚੁਬੱਚੇ 'ਚੋਂ ਕਦੇ ਵੀ ਬਾਹਰ ਨਹੀਂ ਡੁੱਲੂਗਾ। ਮੈਂ ਤਾਂ ਦੋ ਤਿੰਨ ਅਸੀਂ ਇਹ ਮੰਨ ਲਓ ਅੱਡ ਅੱਡ ਪਾਈਪਾਂ ਤੇ ਐਨ ਪਾਈਆਂ ਨੇ, ਇੱਧਰ ਸਾਰੀਆਂ ਨੀਵੀਆਂ ਨੱਪੀਆਂ ਗਈਆਂ ਨੇ, ਇਹਦੇ ਵਿੱਚ ਪਾਣੀ ਜਦੋਂ ਵੀ ਮੋਟਰ ਚੱਲਦੀ ਏ ਬਾਹਰ ਡੁੱਲਦਾ ਰਹਿੰਦਾ, ਕਿਉਂਕਿ ਇਹ ਜਿਹੜੀ ਆਹ ਪਾਈਪ ਇਹਦਾ ਵਾਇਆ ਬਹੁਤ ਦੂਰ ਦਾ, ਆਹ ਜਿਹੜੀ ਅਜੇ ਨੇੜੇ ਆ ਇਹਦੇ ਕਰਕੇ ਸਰ ਜਾਂਦਾ, ਠੀਕ ਹੈ। ਤੇ ਜਿਹੜਾ ਇੱਧਰਲੀ ਏ ਇਹ ਦੂਰ ਹੋਣ ਕਰਕੇ ਮੰਨ ਲਓ ਜੇ ਥੋੜ੍ਹੀ ਜਿਹੀ ਉੱਚੀ ਲੱਗੀ ਹੁੰਦੀ ਤੇ ਜਿਹੜਾ ਪਾਣੀ ਸੀਗਾ ਇਹ ਵੀ ਨਹੀਂ ਸੀਗਾ ਡੁੱਲਣਾ।
ਠੀਕ ਹੈ। ਤੇ ਅਸੀਂ ਇੱਕ ਦੂਜੇ ਪਾਸੇ ਪਾਈਪਲਾਈਨ ਪਵਾਈ ਸੀਗੀ ਤੇ ਉਹਨਾਂ ਦਾ ਜਿਹੜਾ ਇਹ ਸੀਗਾ ਬਿਲਕੁਲ ਉੱਪਰ ਜਾ ਕੇ ਫਿੱਟ ਕਰਕੇ ਗਿਆ ਮਿਸਤਰੀ, ਤੇ ਉਹਦਾ ਸੱਤ ਕਿੱਲੇ ਦੂਰ ਪਏ ਪਾਣੀ ਜਾਂਦਾ, ਕਦੀ ਵੀ ਚੁਬੱਚੇ 'ਚੋਂ ਇੱਕ ਤੁਮਕਾ ਬਾਹਰ ਨਹੀਂ ਡੁੱਲਿਆ, ਬਿਲਕੁਲ ਚੁਬੱਚਾ ਨੀਵਾਂ ਰਹਿੰਦਾ, ਇੱਥੇ ਚੱਲਦਾ, ਠੀਕ ਹੈ। ਤੇ ਜਿਹੜਾ ਸਭ ਤੋਂ ਵੱਡੀ ਗੱਲ, ਇਹ ਚੀਜ਼ ਜ਼ਰੂਰ ਨੋਟ ਰੱਖਿਓ ਜਿਨ੍ਹਾਂ ਨੇ ਗਾਂਹ ਵੀ ਪਾਈਪਲਾਈਨ ਪਾਉਣੀ ਆਪਣੇ ਖੇਤਾਂ ਵਾਸਤੇ, ਠੀਕ ਹੈ। ਤੇ ਆ ਇਸ ਤਰੀਕੇ ਨਾਲ ਆ ਜਿਹੜੀ ਪਾਈਪ ਏ, ਜਿਹਦਾ ਮਿਸਤਰੀ ਆਪੇ ਉੱਪਰ ਰੱਖਦਾ ਉੱਚੀ ਤੇ ਠੀਕ ਹੈ, ਜੇ ਨਹੀਂ ਵੀ ਰੱਖਦਾ ਤੁਸੀਂ ਆਪਣੇ ਚੁਬੱਚੇ 'ਚੋਂ ਥੋੜ੍ਹਾ ਜਿਹਾ ਇਹਦਾ ਸਾਈ ਉਹ ਮੰਨ ਲਓ ਉੱਪਰ ਲਵਾਇਆ ਕਰੋ, ਤਾਂ ਜੋ ਬਾਅਦ 'ਚ ਤੁਹਾਨੂੰ ਕੋਈ ਇਹੋ ਜਿਹੀ ਪਰੇਸ਼ਾਨੀ ਨਾ ਆਵੇ ਵੀ ਪਾਣੀ ਤੁਸੀਂ ਅੱਗੇ ਲੈ ਕੇ ਜਾਓ ਤੇ ਡੁੱਲੀ ਤੁਹਾਡਾ ਨਾਲ ਦੇ ਕਿੱਲੇ ਨੂੰ ਪਈ ਜਾਵੇ ਇੱਥੇ। ਆਹ ਚੀਜ਼ ਦਾ ਜ਼ਰੂਰ ਮੇਰੇ ਭਰਾ ਧਿਆਨ ਰੱਖਿਓ, ਠੀਕ ਹੈ। ਤੇ ਜਿੰਨੇ ਵੀ ਕਿਸਾਨ ਭਰਾ ਮੈਂ ਆਪਣੇ ਨਾਲ ਜੁੜੇ ਨੇ, ਬੇਨਤੀ ਇਹ ਆ ਸਾਰੇ ਭਰਾਵਾਂ ਨੂੰ, ਜਿੰਨਾ ਹੋ ਸਕਦਾ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ, ਤਾਂ ਜੋ ਜਿੰਨੇ ਵੀ ਆਪਣੇ ਕਿਸਾਨ ਭਰਾਵਾਂ ਤੱਕ ਵੱਧ ਤੋਂ ਵੱਧ ਇਹ ਜਿਹੜੀ ਜਾਣਕਾਰੀ ਪਹੁੰਚੇਗੀ, ਜਿੰਨੇ ਵੀ ਆਪਣੇ ਭਰਾਵਾਂ ਦਾ ਫਾਇਦਾ ਹੋ ਸਕਦਾ ਤੇ ਉਹ ਆਪਦਾ ਇਸ ਚੀਜ਼ ਦਾ ਕੱਲ੍ਹ ਨੂੰ ਮੰਨ ਲਓ ਨੋਟ 'ਚ ਗੱਲ ਰਹਿੰਦੀ, ਬੰਦੇ ਦੇ ਦਿਮਾਗ 'ਚ ਰਹਿੰਦੀ, ਫਿਰ ਬੰਦੇ ਨੇ ਪਾਈਪਲਾਈਨ ਪਾਉਣੀ ਹੋਵੇ ਨਾ ਤੇ ਉਹ ਪਾ ਸਕਦਾ। ਹਾਂ, ਦੂਜੀ ਗੱਲ, ਜੇ ਕਿਸੇ ਭਰਾ ਦਾ ਪਾਈ ਹੋਈ ਐ ਪਾਈਪਲਾਈਨ, ਪਾਣੀ ਉਛਲਦਾ ਡੁੱਲਦਾ, ਆਹ ਇੱਕ ਹੱਲ ਹੈਗਾ, ਇਹਨੂੰ ਥੋੜ੍ਹਾ ਜਿਹਾ ਚੱਕ ਕੇ ਚੁਬੱਚੇ ਤੋਂ ਪਾਈਪ ਉੱਚੀ ਕਰਾ ਲਓ ਆਪਦੀ, ਠੀਕ ਹੈ, ਤੇ ਇੱਕ ਦੋ ਵਾਰ ਲਾ ਲਿਓ ਚੁਬੱਚੇ 'ਚ, ਬਿਲਕੁਲ ਤੁਹਾਡੇ ਗਰੰਟੀ ਹੈ ਪਾਣੀ ਨਾ ਡੁੱਲੂਗਾ ਜਿੰਨਾ ਮਰਜ਼ੀ ਹੋਵੇ। ਇਕੱਲੇ ਵਾਰ ਲਾਉਣ ਦਾ ਬਈ ਫਾਇਦਾ ਨਹੀਂ ਹੈਗਾ, ਜੇ ਤੁਸੀਂ ਕਹੋ ਇਕੱਲੇ ਚੁਬੱਚੇ ਦੇ ਵਾਰ ਲਾ ਲੈਂਦੇ ਹਾਂ, ਪਾਣੀ ਫਿਰ ਵੀ ਡੁੱਲੀ ਜਾਣਾ। ਇਹਨੂੰ ਪਾਈਪ ਨੂੰ ਉੱਚੀ ਕਰਾਉਣ ਦਾ ਹੀ ਹੱਲ ਏ, ਠੀਕ ਹੈ। ਉੱਚੀ ਕਰਾ ਲਓ ਥੋੜ੍ਹੀ ਜਿਹੀ, ਉਸ ਤੋਂ ਬਾਅਦ ਪਾਣੀ ਕਦੇ ਵੀ ਚੁਬੱਚੇ 'ਚੋਂ ਬਾਹਰ ਨਹੀਂ ਡੁੱਲਦਾ, ਜਿਵੇਂ ਮਰਜ਼ੀ ਜਿੱਥੇ ਮਰਜ਼ੀ ਲੈ ਜਿਓ। ਚਲੋ ਠੀਕ ਹੈ ਮੇਰੇ ਭਰਾ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।